ਫਿਰੋਗੇ, ਔਗਣ ਲੈ ਕੇ ਤੁਰੇ ਫਿਰੋਗੇ, ਦੂਜਿਆਂ ਦਾ ਕੂੜਾ ਕਰਕਟ ਢੋਈ ਜਾਓਗੇ। ਇਸ ਹਿਰਦੇ ਦੇ ਵਿੱਚ ਸਤਿਗੁਰੂ ਦੇ ਹੁਕਮਾਂ ਨੂੰ, ਸ਼ਬਦ ਸਰੂਪ ਨੂੰ ਜਗ੍ਹਾ ਦੇਣੀ। ਸਤਿਗੁਰੂ ਪਿਤਾ ਦਾ ਹੁਕਮ ਪੜ੍ਹਿਆ ਏ, ਗਾਵਿਆ ਏ, ਹੁਣ ਉਹਨੂੰ ਸਮਝਿਆ ਏ, ਹੁਣ ਹਿਰਦੇ 'ਚ ਰੱਖ ਲਿਆ, ਸੁਰਤ 'ਚ ਰੱਖ ਲਿਆ। ਹੁਣ ਸਾਰਾ ਦਿਨ ਜਿਹੜਾ ਏ ਉਸ ਨੂੰ ਖੋਜਦੇ ਰਹਿਣਾ, ਢੂੰਡਦੇ ਰਹਿਣਾ ਕਿ ਮੇਰੇ ਗੁਰੂ ਪਿਤਾ ਨੇ ਮੇਰੇ ਇਸੇ ਇਲਾਹੀ ਰੰਗ ਚੋਂ ਮੈਨੂੰ ਪਿਆਰਾ ਦੀਦਾਰ ਕਰਾਉਣਾ ਏ ਆਪਣਾ। ਅਕਾਲ ਪੁਰਖ ਜੀ ਦਾ ਦੀਦਾਰ ਹੋਣਾ ਏ, ਮੇਰੇ ਕਲਗੀਆਂ ਵਾਲੇ ਦੇ ਉਸ ਸਰੂਪ ਦਾ ਹੁਣ ਦੀਦਾਰ ਹੋਣਾ ਏ, ਇਹਦੇ ਚੋਂ ਹੀ ਹੋਣਾ ਏ। ਮੈਂ ਖੋਜਾਂ ਤੇ ਸਹੀ ਕੀ ਮਿਲਦਾ ਏ ਭਲਾ। ਹੁਣ ਤੁਸੀਂ ਪੜ੍ਹ ਲਿਆ, ਜਦੋਂ ਅਸੀਂ ਇੱਕ ਪਹਿਲਾਂ ਪਹਿਲ ਅਸੀਂ ਵੀ ਇਦਾਂ ਹੀ ਕਰਦੇ ਸੀ, ਪੜ੍ਹ ਲੈਣਾ ਬਾਣੀ, ਪੜ੍ਹ ਕੇ ਫਿਰ ਪੋਥੀ ਸਾਹਿਬ ਨੂੰ ਜਿਹੜਾ ਇਹ ਸੁੱਖ ਆਸਣ ਕਰਕੇ ਤੇ ਲੱਗਣਾ ਮੈਂ ਬੜਾ ਵੱਡਾ ਕੰਮ ਕਰ ਲਿਆ। ਲੋਕਾਂ ਨੂੰ ਦੱਸਦੇ ਫਿਰਨਾ ਮਹਾਰਾਜ ਜੀ ਦੀ ਬੜੀ ਕਿਰਪਾ ਏ, ਮਹਾਰਾਜ ਜੀ ਦੀ ਬੜੀ ਦਇਆ ਏ, ਮੈਂ ਇੰਨੀਆਂ ਬਾਣੀਆਂ ਪੜ੍ਹ ਲਈਆਂ। ਜਿਵੇਂ ਉਹ ਹਾਸੇ ਵਾਲੀ ਬਾਤ ਹੈ ਨਾ ਇੱਕ, ਕਿ ਕਿਸੇ ਭੈਣ ਦਾ ਵੀਰ ਸੀ ਫੌਜ ਦੇ ਵਿੱਚ, ਤੇ ਗਲੇਸ਼ੀਅਰ ਇੱਥੇ ਲੇਹ ਲਦਾਖ ਉੱਪਰ ਕਿਤੇ ਰਹਿੰਦਾ ਸੀ, ਹਨਾ, ਕਸ਼ਮੀਰ ਵਾਲੀ ਸਾਈਡ ਤੇ। ਉਹ ਸਾਨੂੰ ਬਾਤ ਸੁਣਾਵੇ ਇੱਕ ਵਾਰ, ਕਹਿੰਦੇ ਖਾਲਸਾ ਜੀ ਮੈਂ ਪਿੰਡ ਆ ਗਿਆ ਛੁੱਟੀਆਂ ਦੇ ਵਿੱਚ, ਕਹਿੰਦੇ 2 ਸਾਲ ਨੌਕਰੀ ਕਰਕੇ ਆਇਆ ਸੀ, ਤੇ ਉੱਤੇ ਬਰਫੀਲੇ ਪਹਾੜਾਂ ਦੇ ਵਿੱਚ ਨਾ ਪੰਜਾਬ ਦੇ ਭੋਜਨ ਨਹੀਂ ਪਹੁੰਚਦੇ, ਮਿਲਦੇ ਨਹੀਂ ਸਾਨੂੰ, ਤੇ ਪੰਜਾਬ ਦੇ ਭੋਜਨਾਂ ਨੂੰ ਤਰਸ ਜਾਈਦਾ। ਤੇ ਜਦੋਂ ਪੰਜਾਬ ਆਈਦਾ ਉਦੋਂ ਚਾਅ ਹੁੰਦਾ ਕਿ ਪੰਜਾਬ ਦੇ ਭੋਜਨ ਛਕਾਂਗੇ। ਕਹਿੰਦੇ ਹੋਇਆ ਕਿ ਮੈਂ ਭੈਣ ਕੋ ਗਿਆ ਤੇ ਭੈਣ ਨੇ ਵਧੀਆ ਵਧੀਆ ਪ੍ਰਸ਼ਾਦਾ ਬਣਾਇਆ, ਸਬਜ਼ੀਆਂ ਬਣਾਈਆਂ, ਭਾਜਾ ਬਣਾਇਆ, ਤੇ ਕਹਿੰਦੇ ਨਾਲੇ ਮੈਨੂੰ ਕਹਿਣ ਲੱਗੀ ਕਿ ਵੀਰ ਮੈਂ ਨਾ ਜਿੱਦਾਂ ਨਿੱਕੇ ਹੁੰਦੇ ਖੀਰ ਤੇ ਪ੍ਰਸ਼ਾਦ ਮਿਕਸ ਕਰਕੇ ਖਾਂਦੇ ਹੁੰਦੇ ਸੀ ਨਾ, ਤੇ ਮੈਂ ਖੀਰ ਤੇ ਪ੍ਰਸ਼ਾਦ ਬਣਾਇਆ ਏ, ਤੇ ਰੋਟੀ ਇੱਕ ਅੱਧੀ ਘੱਟ ਖਾਵੀਂ, ਅਸੀਂ ਬਚਪਨ ਵਾਂਗੂ ਜਿਹੜਾ ਇਹ ਖੀਰ ਤੇ ਪ੍ਰਸ਼ਾਦ ਛਕਾਂਗੇ। ਤੇ ਕਹਿੰਦੇ ਮੈਂ ਆਪਣੇ ਮਿੱਤਰ ਨੂੰ ਵੀ ਕਹਿ ਦਿੱਤਾ ਜਿਹੜਾ ਨਾਲ ਗਿਆ ਸੀ ਭੈਣ ਕੋਲ, ਅਸੀਂ ਦੋਵਾਂ ਨੇ ਦੋ ਦੋ ਪ੍ਰਸ਼ਾਦੇ ਘੱਟ ਛਕੇ, ਭੁੱਖ ਰੱਖ ਕੇ ਖਾਧਾ ਕਿ ਖੀਰ ਤੇ ਕੜਾਹ ਖਾਣਾ ਏ ਬਾਅਦ ਦੇ ਵਿੱਚ। ਕਹਿੰਦੇ ਹੋਇਆ ਕਿ ਭੈਣ ਜਿਹੜਾ ਏ ਉਹ ਪ੍ਰਸ਼ਾਦਾ ਛਕਾ ਕੇ ਉਹ ਖੀਰ ਦੇਣਾ ਭੁੱਲ ਗਈ। ਕਹਿੰਦੇ ਧਿਆਨ ਤੇ ਸਾਡਾ ਖੀਰ 'ਚ ਹੀ ਰਹੇ, ਤੇ ਪਈ ਵੀ ਸਾਹਮਣੇ ਸੀ, ਡਾਈਨਿੰਗ ਟੇਬਲ ਤੇ ਬੈਠੇ ਸਾਂ, ਸਾਹਮਣੇ ਤੇ ਪਈ ਸੀ। ਤੇ ਕਹਿੰਦੇ ਉੱਤੋਂ ਭੈਣ ਗੱਲੀਂ ਲੱਗ ਗਈ, ਪੁੱਛੀ ਜਾਵੇ ਕਿ ਤੁਸੀਂ ਫਿਰ ਉੱਥੇ ਰਹਿੰਦੇ ਹੋ, ਉੱਥੇ ਬਰਫੀਲੇ ਪਹਾੜਾਂ 'ਚ ਕਿੱਦਾਂ ਰਹਿੰਦੇ ਹੋ? ਤੇ ਕਹਿੰਦੀ ਗੱਲਾਂ ਕਰਦੀ ਕਰਦੀ ਪੁੱਛਣ ਲੱਗੀ ਕਿ ਉੱਥੇ ਤੇ ਵੀਰ ਗੋਲੀ ਬੜੀ ਚੱਲਦੀ ਹੋਣੀ, ਗੋਲੀਆਂ ਬਹੁਤ ਚੱਲਦੀਆਂ ਹੋਣੀਆਂ। ਤੇ ਕਹਿੰਦੇ ਮੈਂ ਉਹਨੂੰ ਕਿਹਾ ਕਿ ਭੈਣ ਬਹੁਤ ਗੋਲੀਆਂ ਚੱਲਦੀਆਂ ਨੇ, ਕਈ ਵਾਰਾਂ ਤੇ ਗੋਲੀ ਇੰਨੀ ਲਾਗੋਂ ਦੀ ਲੰਘ ਜਾਂਦੀ ਜਿੰਨੀ ਆ ਦੂਰ ਤੇਰਾ ਖੀਰ ਵਾਲਾ ਪਤੀਲਾ ਪਿਆ ਏ।
ਦੱਸਣਾ ਕੀ ਏ? ਖੀਰ ਵਾਲਾ ਪਤੀਲਾ। ਅਸੀਂ ਵੀ ਇਦਾਂ ਹੀ ਦੱਸਦੇ ਹਾਂ, ਮਹਾਰਾਜ ਜੀ ਦੀ ਬੜੀ ਕਿਰਪਾ, ਮਹਾਰਾਜ ਜੀ ਦੀ ਬੜੀ ਦਇਆ, ਇਹ ਤੇ ਕਹਾਣੀਆਂ ਨੇ ਸਾਡੀਆਂ। ਦੱਸਣਾ ਤੇ ਇਹ ਕਿ ਮੈਂ ਬਾਣੀ ਬਹੁਤ ਪੜ੍ਹਦਾ ਹਾਂ, ਦੱਸਣਾ ਤੇ ਇਹ ਮੈਂ ਚੰਗਾ ਬਹੁਤ ਹਾਂ। ਤੇ ਸਾਧੂਆਂ ਦੀ ਦੁਨੀਆ 'ਚ ਇੱਕ ਬੋਲ ਏ, ਕਹਿੰਦੇ ਜੇ ਦੱਸਣਾ ਹੀ ਪਵੇ ਤੇ ਫਿਰ ਚੰਗਾ ਕਾਹਦਾ? ਜੇ ਦੱਸਣਾ ਹੀ ਪੈ ਰਿਹਾ ਏ, ਦੱਸਣ ਤੋਂ ਬਿਨਾਂ ਪਤਾ ਨਹੀਂ ਲੱਗ ਰਿਹਾ, ਜੇ ਉਹ ਖੇਡ ਨਹੀਂ ਬਣ ਰਹੀ ਰਤਨ ਲੁਕਾਇਆਂ ਲੁਕੇ ਨਹੀਂ ਵਾਲੀ, ਤੇ ਫਿਰ ਜਿਹੜਾ ਇਹ ਚੰਗਾ ਕਾਹਦਾ ਭਾਈ? ਦੱਸ ਦੱਸ ਕੇ ਕੀ ਚੰਗਾ ਬਣੇਗਾ? ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਹੁਕਮ ਸਮਝਾਏ, ਸੁਖੀਏ ਕੋ ਪੇਖੈ ਸਭ ਸੁਖੀਐ, ਤੇ ਗਾਉਂਦੇ ਗਾਉਂਦੇ ਨਾ ਬਾਅਦ ਦੇ ਵਿੱਚ ਸਾਰਾ ਦਿਨ ਉਹਨੂੰ ਗਾਉਂਦੇ ਰਹੇ ਤੇ ਸੋਚਦੇ ਰਹੇ ਕਿ ਮਹਾਰਾਜ ਜੀ, ਇਹਦਾ ਮਤਲਬ ਇਹ ਹੋਇਆ ਕਿ ਮੈਨੂੰ ਜੋ ਬੁਰਾ ਦਿਖਾਈ ਦਿੰਦਾ ਏ, ਇਹਦਾ ਮਤਲਬ ਇਹ ਮੈਂ ਰੋਗੀ ਹਾਂ। ਇਹਦਾ ਮਤਲਬ ਤੇ ਇਹੋ ਬਣਿਆ ਹੈ ਨਾ, ਜੇ ਮੈਨੂੰ ਰੋਗੀ ਦਿਖਾਈ ਦਿੰਦੇ ਨੇ ਤੇ ਇਹਦਾ ਮਤਲਬ ਮੈਂ ਵੀ ਰੋਗੀ ਹਾਂ ਜੀ। ਦੂਜਾ ਮਾੜਾ ਨਹੀਂ ਏ, ਮੈਂ ਰੋਗੀ ਹਾਂ। ਪਹਿਲੇ ਪਹਿਲ ਤੇ ਜਦੋਂ ਸਮਝ ਆਈ ਨਾ ਪਹਿਲੀ ਵਾਰ, ਮਨ ਬੜਾ ਸ਼ੈਤਾਨ ਹੁੰਦਾ ਤੇ ਮਨ ਨੇ ਨਾ ਬਾਈਪਾਸ ਜਿਹਾ ਕਰ ਲਿਆ ਕਿ ਬਸ ਥੋੜਾ ਜਿਹਾ ਕਰਕੇ ਗਾਂਹ ਲੰਘ ਗਿਆ, ਕਿਉਂਕਿ ਆਪਣੇ ਆਪ ਨੂੰ, ਆਪਣੇ ਸੱਚ ਨੂੰ ਜਾਣਨਾ ਕਈ ਵਾਰ ਔਖਾ ਹੁੰਦਾ। ਮਨੁੱਖ ਓਨਾ ਹੀ ਜਾਣਨਾ ਚਾਹੁੰਦਾ ਏ ਜਿੰਨਾ ਉਹ ਚੰਗਾ ਚੰਗਾ ਦੂਜੇ ਨੂੰ ਦੱਸ ਸਕੇ, ਬਸ ਆਪਣੇ ਮਾੜੇਪਨ ਨੂੰ ਜਾਣਨਾ ਨਹੀਂ ਚਾਹੁੰਦਾ। ਕਈ ਵਾਰ ਆਪਣੇ ਬੁਰੇ ਔਗਣ ਨੂੰ ਵੀ ਇਸ ਕਰਕੇ ਹੀ ਦੱਸਦਾ ਏ ਕਿ ਦੂਜਿਆਂ ਨੂੰ ਲੱਗੇ ਮੈਂ ਚੰਗਾ ਬੜਾ, ਮੈਂ ਨਿਮਰ ਬੜਾ, ਦੇਖ ਮੇਰੇ ਅੰਦਰ ਬੜਾ ਪ੍ਰੇਮ ਹੈ, ਮੈਂ ਮਾੜੇ ਔਗਣ ਵੀ ਦੱਸ ਦਿੰਦਾ। ਕਈ ਵਾਰ ਉਹ ਵੀ ਦੱਸਦਾ ਏ। ਥੋੜੇ ਦਿਨਾਂ ਬਾਅਦ ਇਦਾਂ ਹੀ ਗੁਰੂ ਘਰ ਗਏ, ਮਹਾਰਾਜ ਜੀ ਫਿਰ ਉਹ ਸ਼ਬਦ ਗੁਰਸਿੱਖਾਂ ਦੇ ਵਿੱਚ ਗਾ ਰਹੇ ਸੀ ਤੇ ਅਸੀਂ ਫਿਰ ਬਹਿ ਗਏ ਕਿ ਮਹਾਰਾਜ ਜੀ, ਇਹ ਤੇ ਉਦਣ ਅਜੇ ਦੌੜੇ ਸਾਂ ਇਸ ਸ਼ਬਦ ਤੋਂ, ਅੱਜ ਫਿਰ ਤੁਸੀਂ ਸੁਣਾ ਰਹੇ ਹੋ, ਫਿਰ ਇਹਦੇ ਤੇ ਅਭਿਆਸ ਕਰਨ ਨੂੰ ਕਹਿ ਰਹੇ ਹੋ, ਹੁਕਮ ਕਰ ਰਹੇ ਹੋ। ਅਸੀਂ ਫਿਰ ਉਸ ਦਿਨ ਗਾਵੇ। ਤੇ ਫਿਰ ਗਾਉਂਦਿਆਂ ਗਾਉਂਦਿਆਂ, ਸਮਝਦਿਆਂ ਸਮਝਦਿਆਂ ਕਈ ਸਮਾਂ ਲੱਗਾ, ਕਈ ਮਹੀਨੇ ਲੱਗੇ, ਫਿਰ ਜਾ ਕੇ ਇਹ ਸਮਝ ਬਣ ਗਈ, ਸਾਈਕੋਲੋਜੀ ਬਣ ਗਈ, ਮੱਤ ਬਣ ਗਈ ਕਿ ਜਦੋਂ ਵੀ ਰੋਗੀ ਦਿਖਾਈ ਦੇਣਾ ਨਾ, ਤੇ ਆਪਣੇ ਅੰਦਰ ਜਿਹੜਾ ਏ ਉਹ ਰੋਗ ਦਿਖਾਈ ਦੇਣਾ ਕਿ ਮੈਨੂੰ ਦਿਖ ਰਿਹਾ ਏ, ਮੇਰੀ ਗੜਬੜ ਏ, ਮੇਰੇ ਸਤਿਗੁਰੂ ਝੂਠ ਨਹੀਂ ਕਹਿੰਦੇ। ਉਹਨਾਂ ਜਦੋਂ ਕਮਾਈ ਦੇ ਰੰਗਾਂ ਚੋਂ ਪਕੜ ਇਹ ਵੀ ਸਮਝ ਆਈ ਕਿ ਮੇਰੇ ਸਾਰੇ ਦੁੱਖ ਦਾ ਕਾਰਨ ਹੀ ਇੱਕ ਹੈ ਕਿ ਮੈਂ ਗੁਰੂ ਤੋਂ ਦੂਰ ਹਾਂ, ਬਸ ਮੈਂ ਗੁਰੂ ਦੇ ਸਮਝ 'ਚ ਨਹੀਂ ਚੱਲ ਰਿਹਾ, ਮੈਂ ਗੁਰੂ ਤੋਂ ਜਿਹੜਾ ਇਹ ਸਿੱਖਿਆ ਲੈ ਕੇ ਨਹੀਂ ਚੱਲ ਰਿਹਾ, ਮੈਂ ਗੁਰੂ ਦੀ ਮੱਤ ਨਾਲ ਨਹੀਂ ਚੱਲ ਰਿਹਾ, ਮੈਂ ਲੋਕਾਂ ਦੀ ਮੱਤ ਨਾਲ ਜੀ ਰਿਹਾ ਏ ਤਾਂ ਦੁਖੀ ਹਾਂ।
ਆਪ ਜੀ ਦੇ ਵੀ ਘਰ ਦੇ ਵਿੱਚ ਕਿਤੇ ਉਹ ਮਾਂ ਦੇ ਵਿੱਚ ਵਸਦਾ ਏ, ਕਿਤੇ ਉਹ ਮਾਂ ਦੀਆਂ ਸੋਹਣੀਆਂ ਅੱਖਾਂ ਬਣਾ ਕੇ, ਕੰਨ ਨੱਕ ਬਣਾ ਕੇ, ਹੈ ਨਾ, ਜਿਹੜਾ ਏ ਉਸ ਦੇ ਵਿੱਚ ਬਹਿ ਗਿਆ ਏ ਆਪ ਜੀ ਦੀ ਸੇਵਾ ਨੂੰ। ਕਿਤੇ ਉਹ ਪਤਨੀ ਦੇ ਵਿੱਚ ਬੈਠਾ ਏ, ਸੋਹਣੇ ਕੰਨ ਨੱਕ ਅੱਖਾਂ ਬਣਾ ਕੇ ਵਿੱਚ ਬਹਿ ਗਿਆ ਏ ਆਪ ਜੀ ਦੀ ਸੇਵਾ ਨੂੰ। ਕਿਤੇ ਜਿਹੜਾ ਏ ਸੱਸ ਸਹੁਰੇ 'ਚ ਬਹਿ ਗਿਆ ਏ, ਕਿਤੇ ਪਿਤਾ 'ਚ ਬਹਿ ਗਿਆ ਏ, ਪਰ ਅਜੇ ਉਸ ਦੇ ਬਣਾਏ, ਉਸ ਦੀ ਰਚਨਾ ਜਿਹੜੀ ਏ ਅਜੇ ਦਿਖਾਈ ਨਹੀਂ ਦਿੰਦੀ। ਅਜੇ ਅਸੀਂ ਆਪਣੀ ਨਫ਼ਰਤ ਤੋਂ ਦੇਖ ਰਹੇ ਹਾਂ ਭਾਈ। ਇਸ ਕਰਕੇ ਸਾਡੇ ਝਗੜੇ ਝਮੇਲੇ ਮੁੱਕਦੇ ਨਹੀਂ ਨੇ। ਆਪ ਜੀ ਇੱਕ ਅਭਿਆਸ ਕਰਿਓ, ਜੇ ਤੇ ਆਪਣੇ ਦੁੱਖਾਂ ਤੋਂ ਮੁਕਤ ਹੋਣਾ ਚਾਹੁੰਦੇ ਹੋ, ਜੇ ਤੇ ਚਾਹੁੰਦੇ ਹੋ ਮਹਾ ਆਨੰਦ ਦੀ ਸਿੱਖੀ ਮਿਲ ਜਾਵੇ, ਜੇ ਤੇ ਚਾਹੁੰਦੇ ਹੋ ਕਿ ਆਪ ਜੀ ਇਸ ਪਿਆਰੇ ਜੀ ਨਾਲ ਖੇਡਾਂ ਕਰੋ, ਇੰਨੀ ਚਿੰਤਾ ਨਹੀਂ ਬਚੇਗੀ, ਸਟ੍ਰੈਸ ਡਿਪਰੈਸ਼ਨ ਨਹੀਂ ਬਚੇਗਾ, ਦੁੱਖ ਨਹੀਂ ਬਚੇਗਾ, ਔਗਣ ਨਹੀਂ ਬਚਣਗੇ। ਤੇ ਜਿਹੜੀਆਂ ਸਟ੍ਰੈਸ ਤੋਂ ਇੰਨੀਆਂ ਬਿਮਾਰੀਆਂ ਚੁੱਕੀ ਫਿਰਦੇ ਹੋ, ਇਹ ਵੀ ਨਹੀਂ ਬਚਣਗੀਆਂ। ਬਿਮਾਰੀਆਂ ਤੇ ਦੋ ਹੀ ਚੀਜ਼ਾਂ ਤੋਂ ਹੁੰਦੀਆਂ, ਜਾਂ ਚਿੰਤਾ ਤੋਂ ਹੁੰਦੀਆਂ ਹੈ ਤੇ ਕਰਮ ਰੋਗ ਨੇ ਸਾਰੇ। ਤੇ ਕਰਮ ਜਾਂ ਚਿੰਤਾ ਦਾ ਹੁੰਦਾ ਏ ਜਾਂ ਆਪ ਜੀ ਦੇ ਕਰਮਾਂ ਦਾ ਖੇਡ ਹੁੰਦਾ ਏ। ਜਦੋਂ ਦੋਵੇਂ ਸਵਰ ਗਏ, ਚਿੰਤਾ ਬਚ ਹੋ ਗਏ, ਕਰਮ ਮਹਾਰਾਜ ਜੀ ਦੀ ਭੇਟਾ 'ਚ ਜਾਣ ਲੱਗੇ, ਤੇ ਬਿਮਾਰੀਆਂ ਆਉਣਗੀਆਂ ਕਿਉਂ? ਜੇ ਆ ਵੀ ਜਾਣਗੀਆਂ ਤੇ ਪਾਉਣਗੀਆਂ ਨਹੀਂ, ਦੁਖੀ ਨਹੀਂ ਕਰਨਗੀਆਂ, ਚੜ੍ਹਦੀ ਕਲਾ 'ਚ ਜੀਵੋਗੇ। ਇੱਕ ਹੀ ਕਾਰਜ ਕਰਨਾ ਏ, ਜਦੋਂ ਵੀ ਗੁਰੂ ਮਹਾਰਾਜ ਜੀ ਕੋ ਆਓ ਨਾ, ਸਿਰਫ ਗੁਰੂ ਮਹਾਰਾਜ ਜੀ ਨਾਲ ਜੋ ਕਰਦੇ ਹੋ ਨਾ, ਉਹ ਪੂਰੇ ਇਸ਼ਕ ਨਾਲ ਕਰਿਆ ਕਰੋ, ਪਾਕ ਕਰਿਆ ਕਰੋ ਬਸ, ਉਹ ਮੈਲਾ ਨਹੀਂ ਕਰਨਾ। ਇਹ ਨਹੀਂ ਕਿ ਗੁਰੂ ਘਰ ਆ ਗਏ, ਆ ਕੇ ਬਹਿ ਗਏ, 2 ਮਿੰਟ ਮੱਥਾ ਟੇਕ ਲਿਆ, ਫਿਰ ਇੱਧਰ ਉੱਧਰ ਗੱਲਾਂ ਕਰ ਲਈਆਂ, ਫਿਰ ਇੱਕ ਦੂਜੀ ਦੇ ਸੂਟ ਵੇਖ ਲਏ, ਫਿਰ ਉਹ ਦੂਜੇ ਤੀਜੇ ਰਿਸ਼ਤੇ ਨਿਭਾ ਲਏ, ਫਿਰ ਘਰ ਨੂੰ ਚਲੇ ਗਏ, ਕਥਾ ਸੁਣ ਲਈ, ਕੀਰਤਨ ਸੁਣ ਲਿਆ, ਘਰ ਜਾ ਕੇ 4 ਦਿਨ ਕਿਹਾ ਕੀਰਤਨ ਬੜਾ ਸੋਹਣਾ ਸੀ, ਕਥਾ ਬੜੀ ਸੋਹਣੀ ਸੀ, ਪਰ ਕਮਾਇਆ ਨਹੀਂ। ਆਪਣੇ ਪਿਆਰੇ ਦੇ ਇੱਕ ਹੁਕਮ ਕੋਈ ਲੈ ਲੈਣਾ ਜੋ ਸਤਿਗੁਰੂ ਆਪ ਜੀ ਨੂੰ ਦਰਬਾਰ ਦੇ ਵਿੱਚ ਦੇਣ, ਜਿਹੜਾ ਪੰਕਤੀ, ਜਿਹੜਾ ਹੁਕਮ ਆਪ ਜੀ ਦੇ ਦਿਲ ਨੂੰ ਟੁੰਬ ਕੇ ਜਾਵੇ। ਸਾਨੂੰ ਯਾਦ ਹੈ, ਅਸੀਂ ਸਤਿਗੁਰੂ ਪਿਤਾ ਤੋਂ ਨਾ ਕਈ ਮਹੀਨੇ ਬੀਤ ਗਏ, ਬਾਣੀ ਪੜ੍ਹਦੇ ਰਹਿਣਾ, ਰੋਜ਼ ਦਰਬਾਰ ਮਹਾਰਾਜ ਜੀ ਦੇ ਜਾਣਾ, ਤੇ ਅਸੀਂ ਮਹਾਰਾਜ ਜੀ ਨੂੰ ਕਹਿਣਾ ਕਿ ਮਹਾਰਾਜ ਮੈਂ ਤੇ ਤੇਰਾ ਸਿੱਖ ਹਾਂ ਨਾ, ਮੈਂ ਤੇ ਤੇਰਾ ਪੁੱਤ ਹਾਂ, ਪਰ ਮੇਰੀ ਗੱਲ ਨਹੀਂ ਅਜੇ ਬਣਨ ਡਈ, ਕਿੰਨੇ ਸਾਲ ਹੋ ਗਏ, ਮੇਰੀ ਖੇਡ ਨਹੀਂ ਹੋ ਬਣਦੀ। ਤੇ ਮਹਾਰਾਜ ਜੀ ਨੇ ਇੱਕ ਬੜੀ ਡਾਢੀ ਬਾਤ ਕਹੀ ਸੀ, ਕਹਿੰਦੇ ਸੀ ਕਿ ਸਿੱਖ ਜਿਹੜਾ ਏ ਉਹ ਗੱਲਾਂ ਨਾਲ ਨਹੀਂ ਹੁੰਦਾ, ਸਿੱਖ ਜਿਹੜਾ ਏ ਨਾ ਉਹ ਸੁਭਾਅ ਤੋਂ ਹੁੰਦਾ ਏ, ਸਰੀਰ ਤੋਂ ਨਹੀਂ ਹੁੰਦਾ, ਸੁਭਾਅ ਤੋਂ ਹੁੰਦਾ ਏ। ਜਦੋਂ ਸੁਭਾਅ ਤੋਂ ਹੁੰਦਾ ਏ, ਜੀਵਨ ਤੋਂ ਹੁੰਦਾ ਏ, ਤੇ ਇਸ ਦੇ ਸਰੀਰ ਤੋਂ ਪ੍ਰਗਟ ਹੋਏ ਕਰਮਾਂ 'ਚ ਸਿੱਖੀ ਦਿਖਾਈ ਦਿੰਦੀ ਏ, ਸਰੀਰ ਨਹੀਂ ਹੁੰਦਾ।
ਤੇ ਜਦੋਂ ਪਹਿਲੀ ਵਾਰ ਸਿੱਖੀ ਸਮਝ ਆਈ ਸੀ ਨਾ, ਸਿੱਖੀ ਕੀ ਸੀ, ਤੇ ਉਸ ਦਿਨ ਸਮਝ ਆਈ ਸੀ ਕਿ ਸਿਰਫ ਦਸਤਾਰ ਸਜਾ ਲੈਣਾ ਸਿੱਖੀ ਨਹੀਂ ਹੈ। ਇਹ ਤੇ ਬਹੁਤ ਜਾਣੇ ਸਜਾਉਂਦੇ, ਰਾਜਪੂਤ ਵੀ ਸਜਾਉਂਦੇ ਨੇ। ਸਿਰਫ ਜਿਹੜਾ ਏ ਉਹ ਬਾਣਾ ਪਹਿਨ ਲੈਣਾ ਸਿੱਖੀ ਨਹੀਂ ਹੈ, ਬਾਹਰੋਂ ਕਕਾਰ ਧਾਰਨ ਕਰ ਲੈਣੇ ਸਿੱਖੀ ਨਹੀਂ ਹੈ। ਅੰਮ੍ਰਿਤ ਛਕਣਾ ਜ਼ਰੂਰੀ ਏ, ਪਰ ਅੰਮ੍ਰਿਤ ਹੋਣਾ ਵੀ ਜ਼ਰੂਰੀ ਏ, ਇਹ ਵੀ ਯਾਦ ਰੱਖਣਾ। ਨਿਤਨੇਮ ਰੋਜ਼ ਪੜ੍ਹਨਾ ਜ਼ਰੂਰੀ ਏ, ਪਰ ਸਿਰਫ ਪੜ੍ਹਿਆਂ ਬਾਤ ਨਹੀਂ ਬਣਨੀ, ਨਿਤਨੇਮ ਹੋਣਾ ਵੀ ਜ਼ਰੂਰੀ ਏ। ਆ ਦੇਖੋ, ਅਸੀਂ ਰੋਜ਼ ਕਿੰਨੇ ਸਾਲ ਹੋ ਗਏ ਸਾਰਿਆਂ ਨੂੰ ਰੋਜ਼ ਰਹਿਰਾਸ ਸਾਹਿਬ ਪੜ੍ਹਦੇ ਆ ਨਾ, ਤੇ ਮਹਾਰਾਜ ਜੀ ਕਹਿੰਦੇ ਨੇ, ਹਰ ਕੀਰਤ ਹਮਰੀ ਰਹਿਰਾਸ। ਮੇਰੀ ਰਹਿਰਾਸ ਕੀ ਏ? ਰਹਿਰਾਸ ਦੇ ਮਤਲਬ ਸਮਝਦੇ ਹੋ? ਇਹੋ ਰੌਲਾ ਏ ਸਾਡਾ। ਅਸੀਂ ਇੱਕ ਦੂਜੇ ਨਾਲ ਗੱਲਾਂ ਕਰੀਏ, ਬਾਤ ਕਰੀਏ, ਤੇ ਜੇ ਗੱਲ ਨਾ ਸਮਝ ਆਵੇ ਨਾ, ਤੇ ਅੰਦਰੋਂ ਤੜਫਦੇ ਆ ਕਿ ਭੈਣੇ, ਮੈਨੂੰ ਤੇਰੀ ਗੱਲ ਨਹੀਂ ਸਮਝ ਆਈ, ਮੈਨੂੰ ਦੋਹਰੇ ਦੱਸੀਂ। ਪੁੱਛਦੇ ਆ ਨਾ ਇੱਕ ਦੂਜੇ ਨੂੰ। ਬੱਚੇ ਨੂੰ ਸਕੂਲ ਭੇਜਦੇ ਆ, ਬੱਚਾ ਟੀਚਰ ਦੀ ਬਾਤ ਨਾ ਸਮਝ ਸਕੇ ਤੇ ਬੱਚਾ ਫੇਲ ਹੋ ਜਾਂਦਾ ਹੈ। ਤੇ ਕਿੰਨੇ ਸਾਲ ਹੋ ਗਏ ਸਾਨੂੰ ਗੁਰੂ ਘਰ ਆਉਂਦਿਆਂ, ਅਸੀਂ ਅੱਜ ਤੱਕ ਆਪਣੇ ਮਨ ਨੂੰ ਨਹੀਂ ਪੁੱਛਿਆ ਕਿ ਮਨਾ, ਤੈਨੂੰ ਤੇ ਗੁਰੂ ਦੀ ਬਾਤ ਨਹੀਂ ਸਮਝ ਆਉਂਦੀ, ਗੁਰੂ ਸਤਿਗੁਰੂ ਕਹਿੰਦੇ ਕੀ ਨੇ, ਮੈਨੂੰ ਤੇ ਸਮਝ ਨਹੀਂ ਆਉਂਦਾ। ਚਲੋ ਇੱਕ ਹੋਰ ਬਾਤ ਕਹਿੰਦੇ, ਆਪ ਜੀ ਚੋਂ ਬੜਿਆਂ ਦੇ ਆਨੰਦ ਕਾਰਜ ਹੋਏ ਹੋਣਗੇ, ਵਿਆਹ ਹੋਇਆ ਹੋਏਗਾ। ਜਿਨ੍ਹਾਂ ਜਿਨ੍ਹਾਂ ਦੇ ਵਿਆਹ ਹੋਏ ਨੇ, ਉਹਨਾਂ ਨੇ ਕਦੀ ਲਾਵਾਂ ਦਾ ਪਾਠ ਪੜ੍ਹਿਆ ਏ, ਅਰਥ ਕੀਤੇ ਨੇ ਉਹਦੇ, ਸਮਝੇ ਨੇ ਕਿ ਗੁਰੂ ਮਹਾਰਾਜ ਕਹਿੰਦੇ ਕੀ ਨੇ ਲਾਵਾਂ ਦੇ ਵਿੱਚ? ਅੱਛਾ, ਪੜ੍ਹਿਆ ਕੀ ਏ ਫਿਰ? ਫਿਰ ਆਸੇ-ਪਾਸੇ ਲੜਾਈ ਕਰਨ ਵਾਲਿਆਂ ਨੇ, ਇੱਕ ਦੂਜੇ ਨੂੰ ਦੁਖੀ ਕਰਨ ਵਾਲਿਆਂ ਨੇ, ਇੱਕ ਦੂਜੇ ਤੋਂ ਭਾਂਡੇ ਮਜਾਉਣ ਵਾਲਿਆਂ ਨੇ ਜਿਹੜਾ ਏ ਤੁਹਾਨੂੰ ਕੁਝ ਸਿਖਾਇਆ ਹੋਏਗਾ, ਪੜ੍ਹਾਇਆ ਹੋਏਗਾ, ਫਿਰ ਉਹ ਪੜ੍ਹਾਈ ਹੋਏਗੀ ਤੁਹਾਡੀ, ਫਿਰ ਉਹਦੇ ਤੋਂ ਉਹ ਕੁਝ ਮਿਲੇਗਾ। ਸਿਰਫ ਗੁਰੂ ਘਰ ਆ ਕੇ ਗੁਰੂ ਮਹਾਰਾਜ ਜੀ ਦੇ ਅੱਗੇ ਇੱਕ ਰਿਵਾਜ ਮੁਤਾਬਕ ਜਿਹੜਾ ਇਹ ਲਾਵਾਂ ਲੈ ਲੈਣੀਆਂ, ਪਰ ਗੁਰੂ ਮਹਾਰਾਜ ਜੀ ਦੇ ਹੁਕਮਾਂ ਨੂੰ ਸਮਝਣਾ ਨਹੀਂ ਕਿ ਮੇਰੇ ਗੁਰੂ ਨੇ ਕਿਹਾ ਕੀ ਸੀ, ਮਹਾਰਾਜ ਜੀ ਨੇ ਮੈਨੂੰ ਜੀਣ ਦਾ ਕੋਈ ਤਰੀਕਾ ਸਿਖਾਇਆ ਹੋਏਗਾ। ਚਲੋ, ਸਾਡੀਆਂ ਮਾਵਾਂ ਬੈਠੀਆਂ ਨੇ, ਧੀਆਂ ਨੇ, ਵੱਡੇ ਭਾਈ ਨੇ, ਆਪਣੀਆਂ ਧੀਆਂ ਨੂੰ, ਆਪਣੇ ਪੁੱਤਰਾਂ ਨੂੰ ਜਿੱਥੇ ਇਹ ਦੱਸਦੇ ਹੋ ਕਿ ਪੁੱਤ ਡੀਜੇ ਕਿਹੜਾ ਕਰਨਾ ਏ, ਪੈਲਸ ਕਿਹੜਾ ਕਰਨਾ ਏ, ਵਿਆਹ ਤੋਂ ਕਿਹੜੇ ਦਰਜੀ ਤੋਂ ਜਿਹੜਾ ਏ ਉਹ ਸੂਟ ਸਵਾ ਲਈਂ, ਸੋਹਣਾ ਲੱਗੇਗਾ, ਫੋਟੋਗ੍ਰਾਫਰ ਰਿਸ਼ਤੇਦਾਰਾਂ ਨੂੰ ਪੁੱਛਦੇ ਆ, ਭਾਂਡੇ ਧੋਣ ਵਾਲਾ ਪੁੱਛਦੇ ਆ ਕਿੱਥੋਂ ਆਏਗਾ, ਇਹ ਵੇਖਦੇ ਆ ਰੋਟੀ ਬਣਾਉਣ ਵਾਲਾ।